ਸਮਰਾਲਾ ਮਾਛੀਵੜਾ ਰੋਡ ਤੇ ਪਿੰਡ ਬਾਲਿਓ ਦੇ ਨਜ਼ਦੀਕ ਮਾਛੀਵੜਾ ਸਾਹਿਬ ਤੋਂ ਸਮਰਾਲੇ ਵੱਲ ਨੂੰ ਆਉਂਦਿਆਂ ਮੋਟਰਸਾਈਕਲ ਤੇ ਸਵਾਰ ਇੱਕ ਵਿਅਕਤੀ ਸੜਕ ਹਾਦਸੇ ਦਾ ਸ਼ਿਕਾਰ ਹੋਇਆ ਦੱਸਿਆ ਜਾ ਰਿਹਾ ਹੈ ਕਿ ਗੁਜਰਾں ਦੀਆਂ ਮੱਜਾਂ ਦੇ ਵਿੱਚ ਮੋਟਰਸਾਈਕਲ ਦੀ ਜ਼ਬਰਦਸਤ ਟੱਕਰ ਹੋਈ ਹੈ ਜਿਸ ਦੇ ਨਾਲ ਮੌਕੇ ਤੇ 44 ਸਾਲਾ ਵਿਅਕਤੀ ਮੁਕੇਸ਼ ਦੀ ਮੌਤ ਹੋ ਗਈ ਹੈ ਇਹ ਵਿਅਕਤੀ ਮਾਚੀਵਾੜਾ ਜ਼ਾਇਦਾ ਨਜ਼ਦੀਕੀ ਪਿੰਡ ਲੱਖੋਵਾਲ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਜੋ ਕਿ ਦਿਹਾੜੀ ਦਾ ਕੰਮ ਕਰਦਾ ਸੀ ਇਸੇ ਸਿਲਸਿਲੇ ਦੇ ਵਿੱਚ ਸਮਰਾਲੇ ਵੱਲ ਨੂੰ ਆ ਰਿਹਾ ਸੀ ਰਸਤੇ ਵਿੱਚ ਘਟਨਾ ਦਾ ਸ਼ਿਕਾਰ ਹੋ ਗਿਆ ਸਮਰਾਲਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਸਿਵਲ ਹਸਪਤਾਲ ਪਹੁੰਚਾ ਦਿੱਤਾ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਰਾਘਿਰ ਜਤਿੰਦਰ ਸਿੰਘ ਨੇ ਦੱਸਿਆ ਕਿ ਸੜਕ ਦੇ ਉੱਪਰ ਜਿਸ ਤਰ੍ਹਾਂ ਗੁਜਰਾ ਦੇ ਵੱਲੋਂ ਚਾਹਨਾ ਨੂੰ ਲੈ ਕੇ ਆਉਣਾ ਗਲਤ ਹੈ ਇਸੇ ਕਾਰਨ ਆਏ ਦਿਨ ਹਾਸੇ ਜੋ ਹੈ ਹੋ ਰਹੇ ਨੇ ਉਹਨਾਂ ਕਹਿੰਿਆ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਮਾਰਾ ਚਾਮਰਾਂ ਨੂੰ ਲੈ ਕੇ ਕੋਈ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਜੋ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਸਕੇ। ਹਾਂਜੀ ਭਾਈ ਜੀ ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਹੈ ਜਤेंद्र ਸਿੰਘ ਜੀ। ਕਿਹੜਾ ਪਿੰਡ ਤੋਂ? ਮੇਰਾ ਪਿੰਡ ਮੁਸ਼ਕਾਬਾਦ ਹੈ ਜੀ। ਅਬ ਪਿੰਡ ਵਾਲੇ ਨੂੰ ਨਜ਼ਦੀਕ ਤੇ ਇੱਕ ਹਾਦਸਾ ਹੋਇਆ। ਕੀ ਡੀਟੇਲ ਹੈ ਜੀ ਤੁਹਾਡੇ ਕੋਲ? ਇਹਦੇ ਲਈ ਮੈਂ ਤਾਂ ਜੀ ਇਧਰੋਂ ਆ ਹੀ ਰਿਹਾ ਸੀਗਾ ਜੀ ਦੱਸ ਰਾਇਆ ਨੇ ਦੱਸਣ ਵਾਲੇ ਵੀ ਇੱਥੇ ਜੋ ਗੁਜਰਾ ਦੇ ਡੰਗਰ ਨੇ ਉਹਨਾਂ ਦੇ ਕਹਿੰਦੇ ਮੈਸ ਨੇ ਟੱਕਰ ਮਾਰੀਏ ਬੰਦੇ ਦੀ ਤੇ ਉਹਨਾਂ ਦੀ ਮੌਕੇ ਦੀ ਸ਼ਹਿਰ ਡੈਥ ਹੋ ਗਈਆ ਵੀ ਇਹ ਬਹੁਤ ਮਾੜੀ ਘਟਨਾ ਹੋਈ ਆ ਇਦਾਂ ਖੁੱਲੇ ਆਮ ਰੋਡ ਦੇ ਉੱਤੇ ਡੰਗਰ ਨਹੀਂ ਫਿਰਨੇ ਚਾਹੀਦੇ ਕਿਉਂਕਿ ਡੰਗਰਾਂ ਦੇ ਨਾਲ ਬਹੁਤ ਹਾਸਤੇ ਹੁੰਦੇ ਨੇ ਤੁਹਾਨੂੰ ਪਤਾ ਕਿ ਗਵਰਨਮੈਂਟ ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਬਣਾ ਰਹੀ ਇਹਨਾਂ ਰੋਡ ਤੇ ਨਹੀਂ ਲੈ ਕੇ ਆਉਣਾ ਚਾਹੀਦਾ ਆਪਣੇ ਵੀ ਤਾਂ ਜ਼ਿੰਮੇਦਾਰਾਂ ਦੇ ਹੋਰ ਭਰਾਵਾਂ ਦੇ ਸਾਡੇ ਸਾਰਿਆਂ ਦੇ ਡੰਗਰ ਰਛੇ ਹੋਏ ਨੇ ਆਪਾਂ ਘਰਾਂ ਦੇ ਵਿੱਚ ਇਹਨਾਂ ਨੂੰ ਪਾਲ ਰਹੇ ਆਂ ਘਰਾਂ ਦੇ ਵਿੱਚ ਇਹਨਾਂ ਨੂੰ ਪੱਠੇ ਲੈ ਕੇ ਜਾਂਦੇ ਆਂ ਤੇ ਇਹਨਾਂ ਨੂੰ ਖੁੱਲੇ ਆਮ ਰੋੜਾਂ ਉੱਤੇ ਕਿਹਨਾਂ ਨੇ ਇਹਨਾਂ ਨੂੰ ਆਜ਼ਾਦੀ ਦਿੱਤੀ ਵੀ ਇਹ ਰੋੜਾਂ ਦੇ ਉੱ ਤੇ ਹੁਣ ਇਹ ਹਾਦਸਾ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਆ ਕੌਣ ਉਹਨਾਂ ਦੇ ਬੰਦਾ ਜੋ ਕਿ ਵਿਚਾਰੇ ਡੈਥ ਹੋ ਗਈ ਆ ਉਹਦੀ ਕੌਣ ਉਹਦੇ ਘਰ ਨੂੰ ਸੰਭੂਗਾ ਕੌਣ ਉਹਦੇ ਬੱਚਿਆਂ ਨੂੰ ਪਾਲੂਗਾ ਹੁਣ ਛੋਟੇ ਛੋਟੇ ਬੱਚੇ ਛੋਟੇ ਛੋਟੇ ਬੱਚੇ ਨੇ ਬਾਈ ਦੱਸ ਰਹੇ ਨੇ ਮੌਕੇ ਦੀ ਡੈਥ ਹੋ ਗਈ ਐਨੀ ਭਿਆਨਕ ਟੱਕਰ ਮਾਰੀ ਆ ਕਹਿੰਦੇ ਮੱਝ ਨੇ ਵੀ ਯਾਨੀ ਉਹਦੀ ਬਾਈ ਦੀ ਜਿਹਦੇ ਮੌਕੇ ਤੇ ਡੈਥ ਹੋ ਗਈ ਜਿਹੜੇ ਮੱਝਾਂ ਚਰਾਉਣ ਲਈ ਖੁੱਲੇ ਆਮ ਲੈ ਕੇ ਫਿਰਦੇ ਨੇ ਸਰਕਾਰ ਔਰ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਨੇ ਬਸ ਇਹ ਅਪੀਲ ਕਰਦੇ ਆ ਵੀ ਇਹਨਾਂ ਨੂੰ ਆਪਣਾ ਬੰਦ ਕਰਨਾ ਚਾਹੀਦਾ ਰੋਡ ਦੇ ਉੱਪਰੋਂ ਜਿੱਥੇ ਰਹਿੰਦੇ ਨੇ ਉੱਥੀ ਆਪਣੀਆਂ ਮੁੱਲ ਜ਼ਮੀਨ ਲੈ ਲੈਣ ਠੇਕੇ ਤੇ ਲੈ ਲੈਣ ਲੈ ਕੇ ਉੱਥੀ ਇਹਨਾਂ ਨੂੰ ਪਾਲਣ ਉੱਥੀ ਇਹਨਾਂ ਦਾ ਜੋ ਵੀ ਆ ਚਾਰਾ ਉੱਥੀ ਪਾਇਆ ਜਾਵੇ ਨਾ ਰੋੜਾਂ ਤੇ ਨਾ ਚੜਨ ਦਿੱਤਾ ਜਾਵੇ ਹੁਣ ਹਰੇਕ ਸਰਕਾਰ ਬੂਟੇ ਇੰਨੇ ਲਵਾ ਰਹੀ ਆ ਜੇ 500 ਬੂਟੇ ਲਵਾ ਰਿਆ ਤਾਂ 100 ਬੂਟੇ ਕਾਮਯਾਬ ਨਹੀਂ ਹੋ ਰਿਹਾ ਉਹਦੇ ਵਿੱਚੋਂ 400 ਬੂਟਿਆਂ ਨਾਲ ਡੰਗਰ ਖਰਾਬ ਕਰ ਦਿੰਦੇ ਸੋ ਇਹੀ ਅਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਨਾ ਰੋੜਾਂ ਦੇ ਉੱਪਰ ਨਾ ਆਉਣਾ ਦਿੱਤਾ ਜਾਵੇ ਆ ਦੇਖੋ ਹੁਣ ਕਿੱਡਾ ਵੱਡਾ ਹਾਦਸਾ ਹੋ ਗਿਆ ਇਹਦੇ ਲਈ ਕੌਣ ਜ਼ਿੰਮੇਵਾਰ ਆ ਧੰਨਵਾਦ ਅੱਜ ਕੀ ਨਾਮ ਦਾ ਹਾਂਜੀ ਵੀਰੇ ਅਸੀਂ ਕੱਲ ਮੇਰਾ ਨਾਮ ਪਰਮਿੰਦਰ ਸਿੰਘ ਪਟਵਾਰੀ ਆ ਡਿਊਟੀ ਮਾਚੀਵਾੜੇ ਆ ਅੱਜ ਮੈਂ ਆਪਣਾ ਜਿਹੜਾ ਪੈਂਡਿੰਗ ਆ ਮ ਦਫ਼ਤਰ ਜਾ ਰਿਹਾ ਸੀ ਕਰਨ ਲਈ ਔਰ ਇਹ ਰਸਤੇ ਦੇ ਵਿੱਚ ਗੁਜਰਾਂ ਦੀਆਂ ਮੱਝਾਂ ਨੇ ਮੋਟਰਸਾਈਕਲ ਵਾਲੇ ਨੂੰ ਟੱਕਰ ਮਾਰੀ ਤੇ ਉਹਦੇ ਗਿਰਦੀ ਸਾਰਾ ਔਨ ਸਪੋਟ ਡੈਥ ਹੋ ਗਈ ਬੱਸ ਵਾਲਾ ਪਿੱਛੋਂ ਆ ਰਿਹਾ ਸੀ ਉਹਨੇ ਰੋਕ ਲਈ ਬੱਸ ਬੱਸ ਵਾਲੇ ਨੇ ਖੜਕੇ ਉਹਨੂੰ ਬੰਦੇ ਨੂੰ ਦੇਖਿਆ ਸਭ ਤੋਂ ਪਹਿਲਾਂ ਉਹਨੇ ਫਿਰ ਮੈਨੂੰ ਰੋਕੇ ਆ ਬੱਸ ਆ ਫਿਰ ਅਸੀਂ ਗੁਜਰਾਂ ਵਾਲੀ ਜਿਹੜੀ ਜਨਾਨੀ ਸੀ ਉਹਨੂੰ ਰੋਕ ਕੇ ਇੱਥੇ ਦੀ ਬੋਡੀ ਕੋਲ ਆਏ ਖੜਾਤਾ ਉਹ ਫਿਰ ਪੁਲਿਸ ਵਾਲੇ ਬੁਲਾਏ ਠੀਕ ਹੈ ਹੁਣੇ ਉਦੀ ਡੈੱਡ ਬੋਡੀ ਭੇਜੀ ਆ ਉਹ ਬੰਦੇ ਦਾ ਨਾਮ ਪਤਾ ਲੱਗਿਆ ਉਹਦੇ ਕਾਗਜ਼ਾਂ ਤੋਂ ਮੁਕੇਸ਼ ਕੁਮਾਰ ਲਖੋਵਾਲਾ ਤਰ੍ਹਾਂ ਦਾ ਬੰਦਾ ਵਾ 40 ਸਾਲ ਦੀ 40 45 ਸਾਲ ਦੀ ਉਮਰ ਦਾ ਜਾਪਦਾ ਜਿਹੜੇ ਮੱਝਾਂ ਲਈ ਜਾਂਦੇ ਸੀ ਉਹਨਾਂ ਨੂੰ ਮੌਕੇ ਤੇ ਫੜ ਕੇ ਪੁਲਿਸ ਦੇ ਹਾਂ ਅਸੀਂ ਉਹਨੂੰ ਉਹ ਬਾਲਿਓ ਪਿੰਡ ਤੋਂ ਫੜ ਕੇ ਲੈ ਕੇ ਆਏ ਹਾਂ ਇੱਧਰ ਨੂੰ ਜਾ ਰਹੇ ਆ ਅਸੀਂ ਇਹ ਬੰਦਾ ਬਈ ਮਾਛੀਵਾੜੇ ਵਾਲੀ ਸਾਈਡ ਤੋਂ ਸਮਰਾਲੇ ਵੱਲ ਨੂੰ ਜਾ ਰਿਹਾ ਸੀਗਾ ਠੀਕ ਹੈ ਅਸੀਂ ਉਧਰੋਂ ਜਾ ਰਹੇ ਸੀਗੇ ਸਮਰਾਲੇ ਦੇ ਪਾਸੇ ਹਾਸਤਾ ਕਿੱਥੇ ਹੋਇਆ ਹਾਸਤਾ ਬਾਲਿਓ ਪਿੰਡ ਤੋਂ 2 ਕਿਲੇ ਟੱਪ ਕੇ ਦੀ ਸਾਰੇ ਆ ਉੱਥੇ ਹੋਇਆ ਇਹ ਡਾਕਟਰ ਨਦੀਪ ਜੀ। ਦੱਸੋ ਕਿ ਬਾਲੀਓ ਕੋ ਐਕਸੀਡੈਂਟ ਕੇਸ ਆਇਆ 3 ਜੁਨੇ ਹੈ ਕੀ ਸਰ ਇਹ ਬਸ ਅੱਧੇ ਘੰਟੇ ਪਹਿਲਾਂ ਇੱਕ ਪੇਸ਼ੈਂਟ ਆਇਆ ਜਿਹੜੇ 108 ਐਮ뷸ੈਂਸ ਵਾਲੇ ਲੈ ਕੇ ਆਇਆ ਤੇ ਜਦੋਂ ਮੈਂ ਦੇਖਿਆ ਉਹ ਬ੍ਰਾਡ ਡੈੱਡ ਸੀਗਾ ਉਹਦਾ ਜਦੋਂ ਡਾਕੂਮੈਂਟ ਚੈੱਕ ਕੀਤਾ ਉਹਦਾ ਨਾਮ ਮੁਕੇਸ਼ ਕੁਮਾਰ ਹੈ ਤੇ ਬਾਕੀ ਹਲੇ ਉਹਦੇ ਕੋਈ ਫੈਮਿਲੀ ਮੈਂਬਰ ਨਹੀਂ ਆਇਆ ਤੇ ਬਾਡੀ ਆਪਾਂ ਮੋਰਚਰੀ ਸ਼ਿਫਟ ਕਰਤੀ ਹੈ ਤੇ ਬਾਕੀ ਡਿਟੇਲ ਤਾਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਦੱਸ ਸਕਦੇ ਆ ਕਿੰਨੇ ਕਿਲੋ ਮਾਇੰਗੇ ਸਰ 34 ਸਾਲ ਦੇ ਕੀ ਕਿਲੇ ਬੈਠੇ ਰਹੇ ਨੇ ਹੁਣਿੰ? ਸਿੰਡਰ ਲੋਖੋ ਵਾਲਾ ਆ ਆਪਣੇ ਇੰਜਰੀ ਕਿੰਨੀ ਦੀ ਸੀਗੀ? ਔਰ ਕਿੱਥੇ ਇੰਜਰੀ ਆ ਫ੍ਰੇਨ ਪੂਰਾ ਬਾਹਰ ਚ ਗਿਆ